ਕਿਉਂ ਨਹੀਂ ਪਾਪਾ, ਮੈਂ ਕੀ ਹੋ ਗਿਆ ਬਾਈ ਤੈਨੂੰ? ਤੈਨੂੰ ਸਮਝਾਈ, ਤੁਹਾਨੂੰ ਸਮ- ਸਮਝਾਈ ਹੋਈ ਗੱਲ ਵੀ ਨਹੀਂ ਯਾਰ ਸਮਝ ਆਉਂਦੀ ਯਾਰ। ਇੱਥੇ ਚੱਕ ਲਈ, ਇੱਥੋਂ ਚੱਕ ਲਈ ਚੰਗਾ, ਆਹੀ ਉਂਗਲੀ।
ਹਾਂ। ਕੀ ਕਰੀ ਜਾਂਦੇ ਹੋ ਬਈ?
ਜਾਂਦਾ ਨਹੀਂ।
ਸਟੋਰੀ ਲਿਖਦੇ ਨੇ ਬਾਈ ਜੀ ਟਾਈਮ ਤੇ ਐਟ ਏ ਟਾਈਮ।
ਵੀਡੀਓ ਬਣਾਉਣੀ ਹੈ, ਸਟੋਰੀ ਹਜੇ ਲਿਖ ਰਿਹਾ, ਦੇਖ ਲੈ, ਖੜ ਜਾ ਇੱਕ ਮਿੰਟ। ਇਹ ਟੀਮ ਹੀ ਇਹੋ ਜਿਹੀ ਆ ਯਾਰ, ਇਹਦਾ ਨਹੀਂ ਪਤਾ ਮੌਕੇ ਤੇ ਕੀ ਸੱਪ ਕੱਢ ਦੇਣਾ। ਉਹ ਸੋਚੀ ਦਾ ਕੁਝ ਹੋਰ ਤੀ, ਇਹ ਕਹਿੰਦੇ ਨਹੀਂ ਯਾਰ ਐ ਐ ਬਾਈ ਐ ਬਣਾਉਣੀ ਆ। ਮੈਂ ਕਿਹਾ ਐ ਬਣਾ ਲਓ ਭਾਈ, ਰਾਂਝਾ ਰਾਜੀ ਚਾਹੀਦਾ ਯਾਰ, ਬੰਦੀ ਸੁਖੀ ਚਾਹੀਦੀ ਆ। ਕਿਉਂ ਬਾਈ?
ਹਾਂ, ਠੀਕ ਆ ਬਾਈ।
ਹਾਂ, ਤੇ ਐ ਲਾ ਲਾ ਵੀ ਤੂੰ ਦੂਜਾ ਸੀਨ ਇਹਦਾ ਹੋ ਗਿਆ। ਉਧਰ ਵੀ ਮਾਰਦੇ ਯਾਰ, ਦਰਸ਼ਕ ਖੜੇ ਨੇ ਹੈ।
ਖੜੇ ਨੇ ਸਾਰੇ ਦਰਸ਼ਕ।
ਹਾਂ, ਦਰਸ਼ਕ ਦਰਸ਼ਕ ਨਹੀਂ, ਟੀਮ।
ਟੀਮ ਸਾਰੀ।
ਟੀਮ, ਮੈਂ ਭੁੱਲ ਗਿਆ, ਉਹ ਫਲੋ ਬਣਿਆ ਹੁੰਦਾ।
ਆ ਮੁੰਡਾ ਨਵਾਂ ਆ ਗਿਆ ਅੱਜ।
ਉਹਦੇ ਦਾ ਕੰਮ ਛੜਾਤਾ, ਵਧੀਆ ਦਿਹਾੜੀ ਚੜਾਤੀ ਇਹਦੀ ਅੱਜ। ਤੇ ਪਹਿਲਾ ਸੀਨ ਮੈਂ ਵੀਰੋ ਦਾ ਹੋ ਗਿਆ, ਦੂਜਾ ਜਿੰਦਰ ਦਾ ਪੈਣ ਵਾਲਾ ਹੋ ਗਿਆ, ਤੇ ਉਦੋਂ ਬਾਅਦ ਫਿਰ ਹਨੇਰਾ ਹੋ ਜੂ ਹਨਾ। ਉਦੋਂ ਬਾਅਦ ਪੂਰਾ ਹਨੇਰਾ ਹੋ ਜੂਗਾ, ਸੁ- ਚੰਦ ਚੜ ਜੂ। ਹੁਣ ਇਹ 'ਚ ਚੰਦ ਵੀ ਚੜਾਉਣਾ ਪਊਗਾ, ਚੰਦ ਤਾਂ ਚੜੀ ਪਿਆ। ਤੀਜਾ ਇੱਥੇ ਪੈ ਜੂ ਇਹ, ਠੀਕ ਆ। ਦੂਜੇ ਸੀਨ 'ਚ ਕੈਮਰਾ ਡੇਕ ਉੱਤੋਂ ਦੀ ਐ ਮਾਰਦੀ ਚੰਗਾ ਵੀ ਹਾਂ ਹੋ ਉਹ ਹੋ ਗਿਆ, ਫਿਨਿਸ਼ ਹੋ ਗਿਆ ਸੀਨ। ਤੀਜਾ ਸੀਨ ਹੋ ਗਿਆ ਤੇਰਾ, ਰਾਤ ਵਾਲੇ ਆ ਗਏ। ਰਾਤ ਦਾ ਰਾਤ ਦਾ ਰੋਟੀ ਮੰਗੀ ਜਾਂਦਾ, ਰੋਟੀ ਮੰਗਦਾ ਜਿੰਦਰ। ਤੇ ਇਹ ਜਿਹੜਾ ਦੂਜਾ ਸੀਨ ਕਰਨਾ ਹੈ, ਇਹ 'ਚ ਇੱਥੇ ਮੈਂ ਡੱਕ ਕੇ ਪਿਆ, ਜੇ ਮੈਂ ਭੁੱਲ ਗਿਆ ਯਾਦ ਕਰਾ ਦਿਓ ਮੌਕੇ ਤੇ, ਮੇਰੇ ਯਾਦ ਯੂਦ ਨਹੀਂ ਰਹਿੰਦਾ। ਇਹਦਾ ਹੀ ਸੀਨ ਕਰਨਾ ਆਪਣਾ ਤਿੰਨਾਂ ਦਾ ਹੋਊ, ਵੀਰੋ ਤੇਰਾ ਮੇਰਾ, ਠੀਕ ਆ। ਵੀਰੋ ਆਖੂ ਬਈ ਮੈਂ ਕਰਕੇ ਵੀ ਮੈਂ ਰੋਟੀ ਰੂਟੀ ਲਾਉਣੀ ਆ, ਮੈਂ ਆਖੂ ਮੇਰੀ ਨਾਲ ਆਈ, ਮੈਂ ਨਹੀਂ ਖਾਂਦਾ। ਉਹ ਆਖੂ ਗੱਲ ਵੀਰੋ ਰਿਆ ਮਾੜਾ ਜਾ, ਤੇ ਉਹ ਆਖੂ ਗੱਲ ਤੇ ਰਹੀ, ਹਜੇ ਸੱਤ ਵਜੇ ਨੇ, ਠੀਕ ਆ।
ਠੀਕ ਹੈ।
ਛੇ- ਦਿਨ ਹਜੇ ਤਾਂ ਸੱਤ ਵਜੇ ਦਾ ਦਿਨ ਖੜਾ ਹੁੰਦਾ ਹੁਣ ਤਾਂ, ਛੇ ਸੱਤ ਵਜੇ ਵੀ ਸੱਤ ਵਜੇ ਨੇ। ਮੈਂ ਕੋਈ ਜਿਹੜੀ ਗੱਲ ਕਹੀਤੀ ਤਾਂ ਕਹੀਤੀ ਫਿਰ ਹੈ ਵੀ ਮੈਂ ਰੋਟੀ ਖਾਂਦਾ ਨਹੀਂ। ਮੈਂ ਜਦੋਂ ਉਰੇ ਪਾਉਂਗਾ, ਤੂੰ ਇਹਨੂੰ ਐਂ ਕਹਿਦੀ ਕਿ ਚੰਗਾ ਬਾਈ ਮੈਂ ਰੋਟੀ ਲਾਉਣੀ ਆ, ਮੈਂ ਕਹੂੰ ਮੇਰੀ ਨਾ ਲਾਹੀ। ਤੈਨੂੰ ਪੁੱਛਿਆ ਕਿ ਕਿਸੇ ਨੇ ਤੈਨੂੰ ਪੁੱਛਿਆ? ਠੀਕ ਆ। ਮੈਂ ਕਹੂੰ ਮੈਂ ਦੱਸ ਮੈਂ ਮੈਂ ਤੈਨੂੰ ਦੱਸਿਆ, ਮੈਂ ਕਹਿ ਰਿਹਾ ਵੀ ਮੈਂ ਰੋਟੀ ਖਾ ਨਹੀਂ ਰਿਹਾ ਅੱਜ, ਮੈਂ ਮੇਰੇ ਯਾਰ ਕੋਲੇ ਮੁਰਗਾ ਖਾ ਕੇ ਆਇਆ ਆਪਣੇ ਕੋਲੇ, ਠੀਕ ਆ। ਇਹ ਗੱਲ ਜਦੋਂ ਹੋ ਗਈ, ਕਹਿ ਗੱਲ ਤੇ ਰਹੀ ਤੂੰ, ਤੇਰੀ ਕੁੱਤੇ ਵਾਲੀ ਜ਼ਬਾਨ ਹੈ, ਕਹਿ ਫਿਰ ਰਾਤਾਂ ਨੂੰ ਉੱਠ ਉੱਠ ਫਰਿੱਜ ਖੋਲਦਾ ਹੁੰਦਾ।
ਅੱਧੀ ਰਾਤ ਨੂੰ ਕਹੇਗਾ ਬਣਾ ਦੇ ਪਰੌਂਠੇ।
ਹਾਂ, ਬਸ ਫਰਿੱਜ ਫਰਿੱਜ ਦਾ ਵੇਰਵਾ ਨਾ ਪਾਈ, ਉਹਦਾ ਸੀਨ ਕਰਨਾ ਪਿਆ, ਮੇਰਾ ਦਿਮਾਗ ਫੇਰ ਪੁੱਠੇ ਪਾਸੇ ਵਗ ਗਿਆ। ਤੂੰ ਬਸ ਅੱਧੀ ਰਾਤ ਨੂੰ ਕਿਹਾ ਪਰੌਂਠੇ ਭਾਲਦਾ ਹੁੰਦਾ। ਇਦੋਂ ਬਾਅਦ ਸੀਨ ਖਤਮ ਹੋ ਜੂ, ਔਰ ਉਦੋਂ ਬਾਅਦ ਇੱਥੇ ਜਿੰਦਰ ਦਾ ਮੇਰਾ ਸੀਨ ਮਤਲਬ ਪਿਆ ਅ, ਉਰੇ ਪਿਆ, ਮੈਂ ਮੈਂ ਰੋਟੀ ਮੰਗੀ ਨਾ, ਭੈਣ ਦੀ ਮਰਾਗਾ ਭੁੱਖ ਲੱਗਿਆ, ਖੁੱਡਾ ਰੜ ਗਿਆ, ਨਸ਼ਾ ਲੈ ਗਿਆ, ਟੁੱਟ ਗਿਆ, ਮਤਲਬ ਗਿਆਰਾਂ ਵਜੇ, ਰਾਤ ਦੇ ਗਿਆਰਾਂ ਵਜੇ। ਤੇ ਕਿਆ- ਤੇ ਉਦੋਂ ਬਾਅਦ ਜਦੋਂ ਮੈਂ ਆਖੂ ਰੋਟੀ ਰੋਟੀ ਲਿਆ ਦੇ, ਤੂੰ ਤਾਂ ਸੁੱਤਾ ਪਿਆ, ਠੀਕ ਆ, ਤੂੰ ਅੰਦਰ ਪਿਆ ਹੈਗਾ ਤੇ ਇਹ ਤੇ ਉਹ ਉੱਥੇ ਬੈਠਾਂ ਦੀ ਪਈ ਆ। ਹੁਣ ਭੈਣ ਦਾ ਕਸਮ ਰੋਟੀਆਂ ਮੰਗਦਾ, ਹੁਣ ਚੁੱਪ ਕਰਕੇ ਪਾਈ ਜਾਣੀ ਆ ਇੱਥੇ ਨੇ। ਉਹ- ਜੇ ਬੋ- ਜੇ ਬੋਲ ਸੁਣ ਗਿਆ ਤਾਂ ਉਹਦੀ ਕਹਿ ਦੂਗਾ ਵੀ ਬੋਲੀ ਹੈਗੀ ਤੀ, ਕੋਈ ਗੋਗਾ ਨਹੀਂ ਕਰਿਆ ਗੱਲ ਦਾ।
ਫਿਰ ਲਾ ਕੇ ਦੇਣੀਆਂ।
ਹਾਂ, ਲਾ ਕੇ ਦੇਣੀਆਂ ਪੈਣਗੀਆਂ। ਪਾਈ ਜੀ ਚੁੱਪ ਕਰਕੇ ਕੰਬਲ ਦੱਬ ਕੇ, ਆਪਾਂ ਹਨੇਰੇ ਵਾਲਾ ਸੀਨ ਕਰ ਲਾਂਗੇ ਥੋੜਾ ਜਿਹਾ।
ਉਸ ਤੋਂ ਬਾਅਦ ਮੇਰਾ ਸੀਨ ਉਹ ਫਿਰ ਚੌਥਾ ਸੀਨ ਹੋ ਗਿਆ। ਵੀਰੋ ਨੇ ਜਵਾਬ ਦਿੱਤਾ। ਇੱਧਰ ਲਿਖਾਈ ਨਾ ਦਿਖਾ, ਲਿਖਿਆ ਇਹ ਇਹੋ ਜਿਹਾ ਕਿ ਯਾਰ ਫਿਰ ਕੱਚੀਆਂ ਗੱਲਾਂ ਤੇਰੀਆਂ। ਇੱਕ ਗੱਲ ਕਹਿੰਦਾ ਸਕਾਲਰ ਬੰਦੇ ਨੇ ਕਹਿਤੀ, ਕਹਿੰਦਾ ਵੀ ਜਿਹਦੀ ਲਿਖਿਆਈ ਸਾਫ਼ ਹੋਊ ਜ਼ਿੰਦਗੀ 'ਚ ਕੁਛ ਨਹੀਂ ਖੱਟ ਸਕਦਾ, ਜਿਹਦੀ ਲਿਖਿਆਈ ਟੇਢੀ ਮੇਢੀ ਹੋਊਗੀ ਉਹ ਕਹਿੰਦਾ ਫਿਰ ਦੇਖਦਾ ਜਾ। ਇੱਕ ਨਰਿੰਦਰ ਕਪੂਰ ਜੀ ਹੋਏ ਨੇ, ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਵੀ ਜਿਹੜੇ ਕਲਾਸ 'ਚ ਮੂਹਰਲੇ ਬੈਂਚ ਤੇ ਬਹਿੰਦੇ ਨੇ ਨਾ, ਉਹਨਾਂ ਨੂੰ ਹਰੇਕ ਸਵਾਲਾਂ ਦਾ ਹੱਲ ਆਉਂਦਾ ਹੁੰਦਾ, ਵੀ ਜੇ ਕਿਸੇ ਮਾਸਟਰ ਨੇ ਸਵਾਲ ਪੁੱਛ ਲਿਆ ਵੀ ਉਹ ਦੱਸ ਦੇਣਗੇ, ਹਰੇਕ ਸਵਾਲ ਦਾ ਉਹਨਾਂ ਨੂੰ ਉੱਤਰ ਆਉਂਦਾ ਹੁੰਦਾ। ਜਿਹੜੇ ਮਗਰਲੇ ਬੈਂਚਾਂ ਤੇ ਹੁੰਦੇ ਨੇ ਉਹਨਾਂ ਨੂੰ ਹਰੇਕ ਕਹਿੰਦਾ ਮੁਸ਼ਕਲ ਦਾ ਹੱਲ ਆਉਂਦਾ ਹੁੰਦਾ, ਕਹਿੰਦਾ ਜਿਹੜੀ ਕੋਈ ਭੀੜ ਪਏਗੀ ਉਹ ਨਿਕਲਦੇ ਨੇ ਫਿਰ ਭੀੜਾਂ ਚੋਂ। ਤੁਸੀਂ ਕਿਹੜੇ ਮੂਹਰਲੇ ਕਿ ਮਗਰਲੇ ਵਾਲੇ ਓਏ?
ਮੈਂ ਕਰ ਲਿਆ ਮੈਂ ਤਾਂ ਲਾਸਟ,
ਮਗਰ ਲਈ ਆਪਾਂ
ਸਾਰੇ ਮਗਰਲੇ ਨੇ, ਸਾਰੇ ਮਗਰਲੇ ਬੈਂਚ ਵਾਲੇ ਨੇ।
ਮੈਂ ਇਕੱਲਾ ਹੁੰਦਾ ਜਮਾ ਲਾਸਟ ਤੇ।
ਮਗਰ ਵਾਲੀ ਨੇ ਸਾਰੇ।
ਹੈਂ, ਮੈਂ ਮਨੀਟਰ ਮੈਂ ਮਨੀਟਰ ਰਿਹਾ ਤੇ ਮੈਂ ਫੇਰ ਵੀ ਮਗਰਲੀ ਬੈਂਚ ਤੇ ਬਹਿੰਦਾ ਹੁੰਦਾ ਸੀ, ਕਿਉਂਕਿ
ਮਗਰ ਲਈ ਆ ਗਏ।
ਸਾਰੇ ਮਗਰ ਹੀ ਬਹਿੰਦੇ ਰਹੇ।
ਹੈ ਆਪਣਾ ਪਤਾ ਨਹੀਂ ਯਾਰ ਆਪਾਂ ਨੂੰ ਵੀ ਥੋੜਾ ਜਿਹਾ ਮੂਹਰੋਂ ਝਿਜਕਦੇ ਸੀ, ਨਾਲੇ ਕੰਮ ਪੂਰਾ ਹੁੰਦਾ ਸੀ। ਮਾਸਟਰ ਦਾ ਭੈ ਇੰਨਾ ਜ਼ਿਆਦਾ, ਇੱਕ ਚੰਦਨ ਮਾਸਟਰ ਹੁੰਦਾ। ਹਜ਼ਾਰ ਵਿਹਲੇ ਹੋ ਕੇ ਕਰਾਂਗੇ ਤਾਂ ਲੰਮੀਆਂ ਤੁਰਪਣੀਆਂ ਕਹਾਣੀਆਂ, ਸਟੋਰੀ ਲਿਖ ਲਈ ਹਜੇ ਬਾਰਾਂ ਵੱਜ ਗਏ।
ਚੰਦਨ ਤੋਂ ਮੈਂ ਬਾਹਲੀ ਕੁੱਟ ਖਾਧੀ ਹੈ।
ਵੀਰੋ ਚੰਦਨ ਨੇ ਬਾਹਲੀ ਕੁੱਟ ਖਾਧੀ ਆ ਤਾਂ ਇਹ ਹਜੇ ਮੇਰਾ ਸੀਨੀਅਰ ਸੀਗਾ ਉਹ ਇਹ।
ਬਾਰਾਂ ਨਾਲ ਹੀ ਪੜਦੇ ਸੀ ਬਈ ਆਪਾਂ।
ਹਾਂ ਨਹੀਂ ਸੀਨੀਅਰ ਸੀ ਤੂੰ।
ਵਾਹ ਹਾਂ,
ਤੂੰ ਤਾਂ ਮੈਥੋਂ ਮੂਹਰੇ ਸੀ, ਮੈਂ ਤੋਂ ਮੂਹਰੇ ਸੀ,
ਹਾਂ
ਮੈਨੂੰ ਬਾਰਾਂ ਦੇ ਪਹਾੜੇ 'ਚ ਬਾਹਲੀ ਕੁੱਟ ਖਾਧੀ ਆ ਤੂੰ, ਮੈਂ ਹਜੇ ਤੱਕ ਨਹੀਂ ਆਉਂਦਾ।
ਐ ਜੀ ਕੰਮ।
ਜਿਹੜੇ ਸਰਕਾਰੀਆਂ 'ਚ ਪੜ੍ਹੇ ਨੇ ਯਾਰ ਉਹਨਾਂ ਦਾ ਯਾਰ ਬਸ ਉਹਦਾ ਉੱਤਲੇ ਲੈਵਲ ਦੀਆਂ ਗੱਲਾਂ ਨੇ।
ਹੈ
ਚਾ ਵੀਰੋ ਨੇ ਜਵਾਬ ਦੇਤਾ।
ਮੇਰਾ ਨਾਮ ਅਮਰੀਕ ਸੀਗਾ, ਤੁਸੀਂ ਆਹੋ ਜੂਨੀਅਰ
ਪੰਜਵਾਂ ਸੀਨ
ਅਮਰੀਕ ਵੀ ਦੇ,
ਆ ਨਾ?
ਜਿੰਦਰ ਦਾ,
ਅਸੀਂ ਛੋਟੇ ਸੀ ਉਦੋਂ, ਤੁਸੀਂ ਥੋੜੇ ਵੱਡੇ ਸੀ।
ਜੂਨੀਅਰ ਹੋ ਤੁਸੀਂ, ਵੱਡੇ ਦੇ, ਮੈਂ ਤੇ ਅਮਰੀਕ।
ਜਿੰਦਰ ਦਾ
ਤੇਰੇ ਸਪੈਡੇ ਚਮਚੇ ਕੱਢੇ ਨੇ।
ਫਰਿੱਜ ਕੋਲੇ, ਫਰਿੱਜ ਕੋਲੇ
ਬਿੰਦਰੀ ਹੁੰਦਾ ਇੱਕ
ਰੋਟੀ ਡੱਬਾ ਖਾਲੀ। ਛੇਵਾਂ ਸੀਨ
ਦੁਕਾਨ ਵਾਲਾ ਬਈ।
ਦੁਕਾਨ ਵਾਲਾ।
ਉੱਠ ਜਾਂਦੀਆਂ ਬਈ।
ਕਿਉਂ ਨਹੀਂ ਪਾਪਾ, ਮੈਂ ਕੀ ਹੋ ਗਿਆ ਬਾਈ
ਬੁਰਸ਼
ਪਾਣੀ ਤੇ ਬੁਰਸ਼ ਵੀ ਮਾਰ
ਤੈਨੂੰ?
ਬਰਸ਼ ਮਾਰ
ਲੈ।
ਤੈਨੂੰ ਸਮਝਾਈ, ਤੁਹਾਨੂੰ ਸਮਝਾਈ ਹੋਈ ਗੱਲ ਵੀ ਨਹੀਂ ਯਾਰ ਸਮਝ ਆਉਂਦੀ ਯਾਰ।
ਐ ਪੂਰਾ
ਬਈ ਥੋੜਾ ਜਿਹਾ ਫੀਲ ਲਿਆ, ਐ ਨਹੀਂ ਥੋੜਾ ਜਿਹਾ ਫੀਲ ਲਿਆ ਤੂੰ, ਤੈਨੂੰ ਕੋਈ ਜਾਣ
ਕੱਪੜੇ ਮੈਨੂੰ ਲੱਗਦਾ ਹੱਥੀ ਧੋਤੀ ਦੇ ਹੋਣੇ ਨੇ,
ਆ ਦੇਖ, ਪਹਿਲਾਂ ਇਹਨੂੰ ਰੱਸਾ ਕਰਕੇ ਕੁੱਟ ਖਾ, ਇਹ ਤੋਂ ਬਾਅਦ ਸੀਨ ਚ ਆ ਕੇ
ਬੁੱਝ ਕੇ ਨਹੀਂ ਕਹਿੰਦਾ ਮੈਂ। ਹੁਣ ਕੱਲਾ
ਹੱਥੀ ਕੱਪੜੇ ਧੋਤੇ ਹੋਣੇ।
ਚੱਲ ਇਹਨੂੰ ਰੱਸਾ ਕੇ ਇਹਦੇ ਬੁਰਸ਼ ਮਾਰੀ ਪੂਰਾ ਐ।
ਪੱਕੇ ਇੱਕ ਕੱਪੜੇ ਧੋਣ ਚ ਕੱਲਾ ਥਾਪਾ ਕਿਹੜਾ ਵਰਤ ਦਿੰਦਾ? ਬੁਰਸ਼ ਮਾਰ ਉਹ ਤੇ, ਉਹ ਤੇ ਮਾੜਾ ਮੋਟਾ ਪਾਣੀ ਪਾ, ਜੈਨੂਅਨ ਲੱਗੇ ਸੀਨ, ਐ ਲੱਗੇ ਵੀ ਤੂੰ ਕੰਮ ਕਰ ਰਹੀ ਐ। ਐ ਜੇ ਫੇਕ ਲੱਗਣ ਲੱਗ ਗਿਆ ਫਿਰ ਸਕਿੱਪ ਕਰ ਦੂ ਅਗਲਾ। ਮੈਨੂੰ ਆਪਾਂ ਨੂੰ ਕੋਈ ਚੱਕਰ ਨਹੀਂ, ਅਗਲਾ ਕਹੂਗਾ ਵੀਰੋ ਦੀ ਐਕਟਿੰਗ ਨਹੀਂ ਵਧੀਆ। ਆਪਾਂ ਇਹ ਚੀਜ਼ ਚਾਹੁੰਦੇ ਆ ਵੀ ਸਾਰਿਆਂ ਨੂੰ ਇੱਕ ਬਰੋਬਰ ਸਮਝਣਾ, ਅਗਲਾ ਆਖੇ ਉਹਦੀ ਐਕਟਿੰਗ ਵੀ ਵਧੀਆ, ਸਾਰਿਆਂ ਦੀ ਘੈਂਟ ਆ, ਹੰਡਰਡ ਪਰਸੈਂਟ ਦੇ ਆਪਦਾ। ਥੋੜਾ ਜਿਹਾ ਫੀਲ ਲਿਆ ਕੇ ਸੀਨ ਕਰ।
ਦੋ ਦੋ ਚਾਰ ਥਾਪੇ ਮਾਰ ਕੇ ਫਿਰ ਰੋਕ ਦੀ, ਉਹ ਤੋਂ ਬਾਅਦ ਪਾਣੀ ਪੂਣੀ ਪਾ ਕੇ ਪਾਓ।
ਤੂੰ ਰੋਕ ਕੇ ਬਾਅਦ ਸਿੱਧਾ ਕਰਕੇ ਉਹਨੂੰ ਬੁਰਸ਼ ਲਾ ਕੇ ਜਾ।
ਕਰੇ ਨਹੀਂ ਠੀਕ।
ਨਾਲੇ ਗੱਲਾਂ ਟਕਿਆਈ ਨਾਲ ਕਰ, ਗੱਲਾਂ ਚ ਗੱਲ ਤੇ ਗੱਲ ਨਾ ਚੜਾ। ਬਸ ਲਾਸਟ ਸੀਨ ਆ ਯਾਰ, ਇਹ ਕਰ ਲਿਆ ਕਰ ਲਿਆ ਯਾਰ ਬਸ।
ਉਧਰ ਉਹ ਆ ਗਏ ਕਹਿੰਦੇ ਜੇ ਮੁਰਗਾ ਮਰਗਾ ਸਾਰਿਆਂ ਪੈ ਗਏ, ਉਹਨੂੰ ਦੱਸ ਕਿੱਥੋਂ ਨਿਕਲ।
ਇਹ ਦੁਬਾਰਾ ਆਪਣਾ ਸੀਨ ਕਰਾਂਗੇ ਯਾਰ। ਲਵੀ ਸਟਾਰਟ ਕਰ।
ਚਲੋ ਬਈ।
ਲੈ ਦੇਖ ਲੈ, ਵਿਚਾਰੇ ਨੂੰ ਕਿੰਨੀ ਵਾਰੀ ਕਿਹਾ ਵੀ ਵਿਆਹ ਕਰਾ ਲਾ, ਇਹ ਕਿਹੜਾ ਮੰਨਦਾ ਜਵਾਕ ਜਿਹਾ, ਕੱਲਾ ਮੱਥਾ ਮਾਰੀ ਜਾਂਦਾ। ਹੁਣ ਦੇਖ ਲੈ, ਜੇ ਤਾਂ ਮੈਂ ਆਈ ਸੀ ਦੋ ਦਿਨ ਕੱਪੜੇ ਧੋ ਤੇ ਰਹਿ ਪਾ ਚੱਲ ਅੱਜ ਸਾਰਾ ਸਫਾਈ ਸਫੂਈ ਕਰ ਦੂੰਗੀ ਕੱਲੀ।
ਦੁਬਾਰੇ ਕਰ।
ਹੁਣ ਸਹੀ ਤਾਂ ਹੈਗਾ ਇਹ।
ਨਹੀਂ ਹੈਗਾ ਸੀ। ਉਲਝ ਗਈ ਤੂੰ ਰੇ।
ਇਹਨੂੰ ਸਟਰਿੰਗ ਪਿਆ ਦੋ ਓਏ। ਹੋਰ ਹੁਣ ਨਹੀਂ ਕੋਕ ਪਿਆ ਦੋ ਇਹਨੂੰ। ਇਹੀ ਤਾਂ ਕੰਮ ਰਹਿ ਗਿਆ ਕੱਲਾ ਆਪਣੇ ਕੋਲੇ, ਕੋਕ ਹੀ ਆ ਕੱਲਾ ਹੁਣ।
ਮਾੜਾ ਜਿਹਾ ਬੋ ਉੱਚੀ ਬੋਲ।
ਲੈ ਜਵਾਕ ਨੂੰ ਕਿੰਨਾ ਔਖਾ ਵਿਚਾਰੇ ਨੂੰ ਆਪ ਕੱਪੜਾ ਲੀੜਾ ਧੋਣਾ। ਜੇ ਹੁਣ ਆਈ ਸੀ ਇੱਕ ਦਿਨ, ਮੈਂ ਕਿਹਾ ਚੱਲ ਧੋ ਦਿਆਂ ਵਿਚਾਰੇ ਦੇ ਕੱਪੜੇ, ਕਿੱਧਰ ਮੱਥਾ ਮਾਰੂਗਾ ਕੱਲਾ ਜਵਾਕ। ਇੱਕ ਆਹ ਦੇਖ ਲਾ ਨਪੁੱਤਿਆਂ ਦਾ ਇਹ ਤਪਾ ਮਾਰਦਾ ਵੀ ਤੇਰੇ ਮਗਰ ਮਗਰ ਕਿੱਧਰ ਕਿੱਧਰ ਫਿਰੇ, ਉਹਨੂੰ ਘੱਟ ਬਿਪਤਾ ਨੇ ਅੱਗੇ ਵੀ ਹੋਰ ਤੇ ਪਾਰਖੀਆਂ ਨੇ ਤਾਂ। ਉਹ ਤੀਜੇ ਤੱਖੜ ਉਹ ਵਿਚਾਰਾ ਲਾਂਬਾ ਲੈ ਕੇ ਆਇਆ, ਕਹਿੰਦਾ ਕਿ ਮੇਰਾ ਮੁਰਗਾ ਨਹੀਂ ਥਿਆਉਂਦਾ। ਮੁਰਗਾ ਹੁਣ ਤੈਨੂੰ ਕਿੱਥੋਂ ਥਿਆਈਏ, ਕਿੱਥੋਂ ਹਰਾ ਕਰ ਦਈਏ ਦੱਸ? ਤਪਾ ਰੱਖਿਆ ਇਹਨੇ ਬੰਦੇ ਨੂੰ। ਵੜ ਜਾਂਦੇ ਘਰੇ ਨਪੁੱਤੇ ਦਾ, ਜਦੋਂ ਆ ਗਿਆ ਉਦੀ ਲੈ ਕੇ ਉੱਡ ਲੂ।
ਚਲਾ ਲਈ ਜਦੋਂ ਬੋਲਣ ਲੱਗੀ, ਪਾਣੀ ਪੂਣੀ ਦਾ ਪਾ ਲੈ।
ਪਾਣੀ ਵਾਲਾ ਬੁਰਸ਼ ਮਾਰਦਾ।
ਹਾਂ, ਨਾਲੇ ਵੀਰੋ ਬਣ ਥੋੜੀ ਨਪੁੱਤਿਆਂ ਦਾ ਐ ਕਹਿ ਥੋੜਾ ਜਿਹਾ।
ਚੱਲ ਲਿਆ ਚੰਗਾ।
ਆਪੇ ਪਾਊ ਇਹ ਕੱਟ ਕੇ।
ਹਾਏ ਰੱਬਾ। ਚਲੋ ਲੈ ਵਿਚਾਰੇ ਦੇ ਕੱਪੜੇ ਧੋਦਾ ਜਵਾਕ ਦੇ, ਕਿੱਧਰ ਮੱਥਾ ਮਾਰੂਗਾ ਕੱਲਾ। ਇੱਕ ਤਾਂ ਇਹਦਾ ਨਹੀਂ ਪਤਾ ਨਪੁੱਤਿਆਂ ਦਾ ਕਿੱਧਰ ਲੰਘ ਗਿਆ। ਚੱਲ ਗਿਆ ਤਾਂ ਹੈਗਾ, ਇਹ ਵੀ ਆਊਗਾ। ਐ ਨਹੀਂ ਪਤਾ ਪਿੰਡ ਚ ਕੀ ਕੀ ਹੋਰ ਖਾਊ ਪਾਊਗਾ ਹਜੇ। ਅੱਗੇ ਉਹ ਲਾਂਬਾ ਲੈ ਕੇ ਆਇਆ ਵਿਚਾਰਾ। ਚੱਲ ਕੋਈ ਨੀ, ਜੇ ਤੂੰ ਆ ਗਿਆ ਉਹਦੀ ਲੈ ਕੇ ਉੱਡ ਲਊਂਗੀ।
ਉਹੀ ਕਰਦੇ।
ਲਾਸਟ ਲਾਸਟ ਵਾਰੀ ਯਾਰ,
ਚੱਲ ਲਾਸਟ ਵਾਰ ਕਰਕੇ ਦੇਖੋ ਇੱਕ ਵਾਰ ਕਰ।
ਲਾਸਟ ਵਾਰੀ ਅਸੀਂ ਕੱਟਾਂਗੇ ਤੇਰੇ ਸਾਹਮਣੇ ਕੱਟ ਕੇ
ਠੀਕ ਹੈ। ਮੈਂ
ਬਾਹਲੇ ਵਾਰੀ ਕਰਤਾ।
ਦਿਖਾਉਂਗੇ,
ਐ ਟਾਈਮ ਵੇਸਟ ਵਾਲਾ ਕਰ, ਦੰਦ ਨਾ ਕੱਢਿਆ ਕਰੋ ਯਾਰ ਤੁਸੀਂ।
ਸਾਹਮਣੇ ਕੱਟ ਕੇ ਦਿਖਾਵਾਂਗੇ।
ਸਾਰੀ ਵੀਡੀਓ ਪਈ ਆ, ਤੁਸੀਂ ਤਾਂ ਵੇਖ ਤਾਂ ਪਰਾਂ ਹੋ ਜਾਓਗੇ ਸੀਨ ਕੱਢ ਕੇ।
ਚੱਲ।
ਓਹੋ, ਲੈ ਨਾ ਮੁੰਡੇ ਨੂੰ ਕਿੰਨਾ ਔਖਾ ਹੁੰਦਾ ਕਹਿੰਦੀ ਆ ਭਾਈ ਵਿਆਹ ਕੱਲਾ ਕਰਾ ਆਪਦਾ ਹੈ। ਐ ਹੁਣ ਕਿੰਨਾ ਕੁ ਟਾਈਮ ਤੂੰ ਕੱਲਾ ਮੱਥਾ ਮਾਰੀ ਜਾਏਗਾ? ਤਾਂ ਮੈਂ ਅੱਜ ਆਈ ਹੋਈ ਸੀ ਤਾਂ ਜਵਾਕ ਦੇ ਕੱਪੜੇ ਧੋਤੇ ਗਏ। ਉਦੋਂ ਬਾਅਦ ਉਹ ਨਪੁੱਤਿਆਂ ਦਾ ਕਿ ਪਤਾ ਨਹੀਂ ਕਿੱਧਰ ਨਿਕਲਿਆ ਹੋਇਆ। ਦੇਖ ਲੈ ਜਵਾਕ ਨੂੰ ਕੀ ਘੱਟ ਬੇਪਤਾ ਨਹੀਂ, ਮਗਰ ਮਗਰ ਫਿਰਦਾ ਜਵਾਕ ਮੇਰਾ ਭਾਈ ਕੱਲਾ ਮਾਂ ਵਾਰਾ। ਠੀਕ ਆ, ਉਦੋਂ ਬਾਅਦ ਕਹੀਂ ਕਹਿ ਨਾਲੇ ਉਹ ਤੀਜਾ ਉਹ ਲਾਂਬਾ ਦੇ ਕੇ ਗਿਆ ਕਿ ਸਾਡਾ ਮੁਰਗਾ ਹੀ ਚੱਕ ਲਿਆ। ਵੀ ਹੁਣ ਮੁਰਗਾ ਦੱਸ ਅਸੀਂ ਕਿੱਥੋਂ ਕੱਢ ਦਈਏ ਤੇਰਾ? ਉਹ ਤਾਂ ਹੁਣ ਅਗਲਾ ਉਹਨੂੰ ਕਹੇ ਜਿਹੜੇ ਨੇ ਚੱਕਿਆ ਮੁਰਗਾ।
ਹਜੇ ਤਾਂ ਇੱਕ ਲਾਂਬਾ ਹੈ, ਹੋਰ ਪਤਾ ਨਹੀਂ ਕਿੰਨੇ ਕੁ ਆਉਣਾ।
ਹਜੇ ਤਾਂ ਇੱਕ ਇੱਕ ਲਾਂਬਾ ਆਇਆ ਕਿ ਹੋਰ ਪਤਾ ਨਹੀਂ ਕਿੰਨੇ ਆਉਣਗੇ। ਜਦੋਂ ਉਹਨੂੰ ਪੁੱਤਿਆਂ ਦਾ ਆ ਗਿਆ, ਮੈਂ ਤਾਂ ਉਹਦੀ ਲੈ ਕੇ ਤੁਰ ਪੂ ਬਾਈ, ਮੈਂ ਨਹੀਂ ਰਿਸਕ ਲੈਂਦੀ ਇੱਥੇ ਛੱਡਣ ਦਾ।
ਹਾਂ,
ਐ ਆਹ ਗੱਲਾਂ ਕਰ ਤੂੰ, ਤੂੰ ਗੱਲ ਕਲੀਅਰ ਤਾਂ ਕਰ, ਤੂੰ ਤਾਂ ਗੱਲ ਰਿਪੀਟ ਕਰੀ ਜਾਨੀ ਆ ਬਾਈ। ਚਲੋ ਚਲੋ, ਮਿੰਟ ਮਾਰੋ ਯਾਰ।
ਚੱਕ ਨਹੀਂ ਕਰ ਹੁਣ, ਚੱਕ ਨਹੀਂ।
ਟੈ ਹਜੇ ਪਹਿਲਾ ਸੀਨ ਆ, ਪਹਿਲੇ ਸੀਨ 'ਚ ਹੀ ਬਾਈ ਖੜ ਖੜਾਤਾ ਕੰਮ ਤੇ ਤਾਂ ਤੂੰ ਤਾਂ ਪਟਾਤੇ ਪੂਰੇ।
ਓਹੋ, ਲੈ ਦੇਖ ਲੈ ਵਿਚਾਰੇ ਜਵਾਕ ਕਿੰਨਾ ਔਖਾ ਗਾ ਹੁਣ ਤਾਂ।
ਉਹ ਹੈਪੀ ਦੇ ਨਾਲ ਹੱਥ ਕਰਦਾ ਗਾ ਤਾਂ ਘਰੋਂ ਟੱਕਰਦਾ, ਕਹਿੰਦਾ ਕਿ ਹੁਣ ਕਲੇਸ਼ ਪਾ ਕੇ ਖੜ ਗਏ, ਮੈਨੂੰ ਤਾਂ ਮੁਰਗਾ ਲਿਆਉਣਾ ਹੀ ਪਊਗਾ, ਮੈਂ ਤਾਂ ਲਿਆ ਕੇ ਦੇਊਂਗਾ। ਹੁਣ ਦੱਸ ਕਿਹਦੇ ਮੁਰਗਾ ਲਿਆਵਾਂ? ਉਹ ਜੀ ਮੁਰਗਾ ਮੈਂ ਤਾਂ ਆਹੋ ਕਰਨਾ ਪਊਗਾ।
ਮੈਂ ਨੱਕ ਦੀ।
ਕਿੰਨੇ ਵਾਰੀ ਫੇਲ ਹੋਇਆ ਇਹ ਲਵੀ?
ਓਏ ਉਹੀ ਸੀਨ ਚੱਕ ਲੈ ਯਾਰ, ਉਹਨੂੰ ਦਿਖਾ ਦੇ
ਕਿੰਨੇ ਕਿੰਨੇ
ਅੱਸੀ ਵਾਰ ਬਈ, ਜੇ ਤੁਹਾਨੂੰ
ਬਾਈ, ਉਰੇ ਆ ਜਾ ਯਾਰ, ਉਸ ਤੋਂ ਬਾਅਦ ਉਹ
ਹੈ
ਡਿਲੀਟ ਕਰੇ ਸੀਨ
ਗੱਲ ਨਹੀਂ ਬਣਦੀ।
ਕਿੰਨੇ ਵਾਰੀ?
ਕਰ ਹੀ ਨਹੀਂ ਸਕਦਾ ਬਈ।
ਇੱਕ ਮਿੰਟ, ਸੀਨ ਤਾਂ ਹੋ ਗਿਆ ਯਾਰ, ਉਦੋਂ ਉਹ ਜਿਹਾ ਦੁਬਾਰਾ ਕੱਢ ਦੇ। ਦੇਖੀ ਮਾੜੀ
ਘੱਟੋ ਘੱਟ ਗਿਆਰਾਂ ਵਾਰੀ।
ਮੈਂ ਤਾਂ ਸੀਨ ਦੇਖੀ, ਉਹ ਤਾਂ ਸੀਨ ਤਾਂ ਉੱਥੇ ਥੋੜਾ ਜਿਹਾ ਮੈਂ ਨਾ ਜਾਂਦਾ ਜਾਂਦਾ ਉਹ ਕਰ ਗਿਆ।
ਉਹ ਜਿਹਾ ਵੇਰਵਾ ਤਾਂ ਪਾਏ ਨੀ ਵੀ ਉਹ ਜਿਹੀ ਮੁਰਗਾ ਲਿਆ ਕੇ ਦੂੰਗਾ ਬਈ।
ਪਹਿਲੀ ਗੱਲ ਤੈਨੂੰ ਮੈਂ ਗੱਲ ਇੱਕ ਸਮਝਾਉਣਾ, ਤੂੰ ਸੀਰੀਅਸ ਹੋ ਕੇ ਸੀਨ ਕਰਨਾ ਤਾਂ ਆਪਣੇ ਕੋਲ ਟਾਈਮ ਹੈ, ਟਾਈਮ ਵੇਸਟ ਕਰਾਂਗੇ।
ਇੱਕ ਇੱਕ ਵਾਰੀ ਦਿਖਾ ਦੇ ਬਾਈ ਨੂੰ ਜਿਹਦਾ ਹੋਇਆ।
ਮੈਂ ਤਾਂ ਮੈਂ ਤਾਂ ਦੇਖ ਲਿਆ ਜਦੋਂ ਉਹਦੇ ਫਿੱਟ ਨਹੀਂ ਆ ਮੇਰੇ ਵੀ ਨਹੀਂ ਆਉਣਾ।
ਵਧੀਆ ਨਹੀਂ ਹੈਗਾ।
ਤੂੰ ਸੀਨ ਤੈਨੂੰ ਕਰਨ 'ਚ ਦਿੱਕਤ ਕੀ ਆ?
ਦੇਖਦਾ
ਤੈਨੂੰ ਜਦੋਂ ਮੈਂ ਕਾਪੀ ਕਹੀ ਜਾਂਦਾ ਇੱਥੋਂ ਆਇਆ ਐ ਕਰਦਾ ਭੈਣ ਦਾ ਖਸਮ ਕੇ ਖਾ ਕੇ ਉਹ ਪਿਆ ਮੰਜੇ ਤੇ, ਮੇਰਾ ਤਾਂ ਮੁਰਗਾ ਗਿਆ ਕਿ ਅਗਲਾ ਮੈਨੂੰ ਕਹੂਗਾ ਲੀਲੇ ਕਹਿੰਦੇ ਤੜਕੇ ਸੁੱਖ ਦੇਣੀ ਆ ਹੈ, ਹੁਣ ਮੈਂ ਮੁਰਗਾ ਕਿੱਥੋਂ ਹਰਾ ਕਰਾਂ? ਇਹ ਤਾਂ ਕਹ ਬੇਇੱਜ਼ਤੀ ਵਾਲੀ ਗੱਲ ਹੈ ਗੱਗੀ, ਐ ਤਾਂ ਚਾਹੇ ਪੱਲਿਓਂ ਪੈਸੇ ਲਾਉਣੇ ਪੈ ਜਾਣ, ਉਹਦੇ ਨਾਲ ਦਾ ਮੁਰਗਾ ਲਿਆ ਕੇ ਹੁਣੀ ਸਾਡਾ ਇੰਨੀ ਗੱਲ ਕਹਿ ਕੇ ਬਸ ਐਂ ਲੰਘ ਜੀ।
ਸੀਨ ਸਾਰਾ ਸਹੀ ਕਰਤਾ, ਇਕੱਲਾ ਉਹਦੇ ਨਾਲ ਦਾ ਨਹੀਂ ਕਿਹਾ ਜਾਂਦਾ ਸੀ। ਦੁਬਾਰੇ ਦਿਖਾ ਵੀ ਦਿੱਤਾ ਵੀ ਉਵੇਂ ਹੀ ਕਹਿ ਦੇ ਦੁਬਾਰੇ, ਵੀ
ਉਹ ਵੀ ਐ ਉਹਦੇ ਨਾਲ ਦਾ ਕਹਿਣਾ ਭੁੱਲ ਗਿਆ, ਉਹ ਚ ਉਹ ਸੀਨ ਚ
ਸੀਨ ਪੂਰਾ ਘੈਂਟ ਕਰਿਆ ਬਈ ਇਹਨੇ।
ਵੀ ਰਿਪੀਟ ਕਰ ਲੈ,
ਸੀਨ ਉਹੀ ਆ ਸਾਰਾ। ਦੇਖ ਮਾੜਾ ਜਿਹਾ
ਆਹ ਦੇਖੋ
ਵੀ ਉਹਦੇ ਨਾਲ ਦਾ ਕਹਿ।
ਦੇਖੀ, ਉਹਦੇ ਵਿੱਚ ਐ ਕਹਿਣਾ ਪੈ ਗਿਆ, ਅਹ ਰਹਿ ਗਿਆ ਵੀ ਉਹਦੇ ਨਾਲ ਦਾ।
ਸੀਨ ਇਹਨੇ ਮਾੜਾ ਨਹੀਂ ਕਰਿਆ।
ਸੀਨ ਸਹੀ ਸੀ, ਇਕੱਲਾ ਨਾਲ ਦਾ ਨਹੀਂ ਕਿਹਾ ਇਹਨੇ, ਵੀ ਉਹ ਕਹਿ ਦੇ, ਸਾਰਾ ਰਿਪੀਟ ਕਰ ਲੈ ਦੁਬਾਰੇ
ਹੁਣ ਪਾਇਆ ਕਲੇਸ਼ ਪਾ ਕੇ ਖੜ ਗਏ। ਉਹ ਹੈਪੀ ਜੀ ਨਾਲ ਘਰੋਂ ਡੱਕਰਦਾ, ਕਹਿੰਦਾ ਕਿ ਤੂੰ ਵਗ ਜਾ, ਉਹ ਮੇਰਾ ਮੈਂ ਐਡਾ ਬੜਾ ਨੁਕਸਾਨ ਹੋ ਗਿਆ, ਮੈਂ ਮੁਰਗਾ ਅਗਲੇ ਨੂੰ ਲਿਆ ਕੇ ਕਿੱਥੋਂ ਦੇਊਂਗਾ? ਲੈ ਲੈ ਕੇ ਮੁਰਗਾ ਵਰਗਣਗੇ, ਤੜਕੇ ਨੂੰ ਮੁਰਗਾ ਲਿਆ ਕੇ ਦੇਣਾ ਪਊ, ਮੈਂ ਤਾਂ ਹਾਜ਼ਰ ਕਰਨਾ ਪਊ। ਪੰਜ ਸੌ ਰੁਪਇਆ ਬੇਸ਼ੱਕ ਵੱਧ ਹੀ ਲੱਗ ਜੇ, ਪਰ ਮੁਰਗਾ ਹੀ ਲਿਆ ਕੇ ਦੇਊਗਾ ਉਹ। ਉਹਨਾਂ ਨੇ ਸੁੱਖ ਦੇਣੀ ਅਗਲੇ ਨੇ। ਤਾਂ ਕਹਿੰਦਾ ਮੋਟਰਸਾਈਕਲ ਦੀ ਹਵਾ ਹੀ ਨਾ ਕੱਢ, ਨਾਲੇ ਤਾਂ ਹੀ ਗੇਟ ਚ
ਉਹ ਯਾਰ ਇਹ ਤਾਂ ਇਹ ਨਹੀਂ ਯਾਰ, ਨਾਲੇ ਤੂੰ ਉਹ ਗੱਲ ਕਹਿ, ਨਾਲੇ ਤਾਂ ਕਹਿ ਕਹਿ ਹੁਣ ਇਹ ਤਾਂ ਗੱਗੀ ਬੇਇੱਜ਼ਤੀ ਵਾਲੀ ਸਵਾਲ ਆ ਕਿ ਮੁਰਗਾ ਅੱਜ ਹੀ ਲਿਆ ਕੇ ਦੇਣਾ ਪਊਗਾ। ਤੂੰ ਐਂ ਕਹਿ ਕਹਿ ਤੜਕੇ ਨੂੰ ਸੁੱਖ ਦੇਣੀ ਆ, ਮੈਨੂੰ ਮੁਰਗਾ ਅੱਜ ਲਿਆ ਕੇ ਖੁੱਡੇ 'ਚ ਛੱਡਣਾ ਪਊਗਾ। ਉਹ
ਨਾਲ ਦਾ।
ਉਹਦੇ ਨਾਲ ਉਹ ਉਹਦੇ ਵਰਗੇ ਉਹਦੇ ਵਰਗੇ ਹੀ ਮੁਰਗਾ।
ਚੀਜ਼ ਉਹ ਚੀਜ਼ ਹਾਂ ਉਹਦੇ ਵਰਗਾ ਉਹਦੇ ਵਰਗਾ ਹੀ ਮੁਰਗਾ ਕਿ ਅੱਜ ਮੈਨੂੰ ਖੁੱਡੇ 'ਚ ਛੱਡਣਾ ਪਊਗਾ, ਤਾਂ ਕਰਕੇ ਅਗਲਾ ਤਾਂ ਵੀ ਤਾਂ ਜੋ ਅਗਲਾ ਤੜਕੇ ਲੈ ਜੇ।
ਭਾਵੇਂ ਦੇ ਕੁਛ ਹੋ ਜਾਏ, ਪੈਸੇ ਪੂਸੇ ਦਾ ਕੋਈ ਚੱਕਰ ਨਹੀਂ, ਕੋਈ ਵੱਧ ਲੱਗ ਜਾਣ।
ਐਂ ਨਾ ਯਾਰ ਥੋੜਾ ਸੀਰੀਅਸ ਹੋ ਕੇ ਕਰਿਆ ਕਰੋ ਨਾ ਯਾਰ। ਬਈ ਇਹ ਡਿਲੀਟ ਮਾਰ ਦੇ ਸੀਨ ਯਾਰ, ਮੈਮਰੀ ਭਰੀ ਜਾਂਦੀ ਆ ਇਹਦੀ।
ਕਰਦੇ ਕਰ।
ਹਾਂ ਆ ਡੱਬਾ ਨਹੀਂ ਸੀ, ਆ ਡੱਬਾ ਨਹੀਂ ਸੀ ਹੱਥ ਤੇ ਹੈਗਾ ਡੱਬਾ ਦਾ ਉਹਦੀ ਐਂ ਸੀ, ਆ ਇੱਧਰ ਦੀ ਇੱਥੇ ਧਰੀ ਹੋਈ ਸੀ ਸਾਇਰ ਐਂ ਦੀ ਹੈ ਐਂ ਤੀ, ਮੈਨੂੰ ਪਤਾ ਯਾਰ, ਮੈਂ ਦੇਖ ਲਿਆ ਤੇਰੇ ਸਿਨੇਮੈਟਿਕ ਕੱਢ ਦਾ ਸਿਨੇਮੈਟਿਕ।
ਉੱਥੇ ਆ ਜੀ ਭਾਜੀ।
ਹਾਂ
ਚੱਲੀਏ ਬਈ।
ਲਾ ਲਈਆਂ ਤੇਰੇ ਤਾਂ ਫਿੱਟ ਕਰ ਲੈ ਬਸ ਠੀਕ ਹੈ, ਕੋਈ ਚੱਕਰ ਨਹੀਂ, ਮੈਨੂੰ ਸੀਨ ਚਾਹੀਦਾ।
ਹਾਂ ਬਈ ਨਹੀਂ ਬਈ,
ਉਹ ਮੈਂ ਮਰ ਜਾ ਨਹੀਂ ਕਰਤਾ ਉਹੀ ਕੰਮ ਜੀ ਤੇ ਮੈਂ ਡਰਦੀ ਸੀ ਹੈ। ਇਹਨੇ ਨਾ ਕੋਈ ਪੂਰੀ ਪਾਈ, ਇਹਨੇ ਇਹਨੇ ਕੋਈ ਪ- ਨਾ ਤਾਂ ਇਹਨੇ ਵਿਆਹ ਵੇਲੇ ਪੂਰੀ ਪਾਈ ਆ, ਨਾ ਇਹਨੇ ਹੁਣ ਚਾਰ ਸਾਲ ਹੋ ਗਏ ਹੁਣ ਇਹ ਤੋਂ ਪੂਰੀ ਪਵੇ ਕਿਸੇ ਕੰਮ 'ਚ। ਜਲੂਸ ਕਢਾਉਣਾ ਇਹਨੇ। ਆ ਗਈ ਬਈ ਆ ਗਈ, ਉਹਦੇ ਬਾਅਦ ਉੱਠ ਕੇ ਵਗ ਜੀ।
ਚੱਲੀਏ ਬਈ। ਇੱਥੇ ਲੱਗੂ ਬਈ।
ਬੂ ਮੈਂ ਮਰ ਜਾ, ਆਹ ਕਰਤਾ ਬੰਦੇ ਨੇ ਉਹੀ ਕੰਮ ਜਿਹੜੇ ਤੋਂ ਮੈਂ ਡਰਦੀ ਸੀ। ਇਹ ਬੰਦਾ ਨਾ ਕਦੇ ਲੋਟ ਆਇਆ। ਮਰਨੇ ਨੇ ਤਪਾ ਲੈ ਜਲੂਸ ਕੱਢਤਾ ਨੇ ਸਾਰੇ ਪਿੰਡ 'ਚ। ਆ ਗਿਆ ਮੂੰਹ ਪੀ ਕੇ। ਆ ਗਈ ਬਈ, ਆ ਗਈ। ਚਾਰ ਸਾਲਾਂ ਦੀ ਪਹਿਲਾਂ ਮੈਂ ਤਾਂ ਪੂਰੀ ਪਈ, ਇਹਨੇ ਹੁਣ ਵੀ ਨਹੀਂ ਪਾਉਣੀ ਹੈਗੀ ਮਰਨੇ।
ਵਾਹ, ਠੀਕ ਆ।
ਹਾਂ ਚਲੋ ਬਈ, ਤੁਸੀਂ ਉਹ
ਹਾਂ, ਇੱਥੋਂ ਇੱਥੋਂ ਆ, ਇੱਥੋਂ ਆ, ਇੱਥੋਂ ਆ ਤੂੰ ਹੁਣ।
ਇੱਥੇ ਪਿੱਛੇ ਤੁਰਦੇ ਬਈ।
ਮੰਜਾ ਡਾਹੂ ਜੀ ਹਜੇ ਇਹ, ਅਸੀਂ ਤਾਂ ਖੜੇ ਹੋਵਾਂਗੇ।
ਹਾਂ ਹਾਂ, ਮੇਰੀ ਗੱਲ ਸੁਣ, ਤੂੰ ਤਾਂ ਉੱਧਰ ਜਾ, ਮੈਨੂੰ ਇਹ ਚੱਕੀ ਖੜੇ ਨੇ, ਠੀਕ ਆ?
ਇਧਰੋਂ ਤੂੰ ਮੂਹਰੋਂ ਚੱਕ ਛੱਡੋ ਵੀ।
ਮੰਜਾ ਡਾਹੀ ਬਾਈ, ਕਹਿ ਆ ਕੇ ਮਿੰਟ ਮਾਰੀ ਕਰਾਂ। ਉਦੋਂ ਬਾਅਦ ਆ ਕੇ ਕੀ ਗੱਲ ਹੋ ਗਈ ਬਈ?
ਬਾਤੇ ਮਾਰੀ।
ਬਈ ਇਹ ਤਾਂ ਭੈਣ ਦਾ ਖਸਮ ਲੈ ਕੇ ਮੁਰਗਾ, ਇਹਦਾ ਬੱਜੀ ਦਾ ਯਾਰ ਲੈ ਕੇ ਮੁਰਗਾ ਆਪਣੇ ਕੋਲੇ ਵੱਜਿਆ, ਉੱਥੇ ਮੁਰਗਾ ਬਣਾ ਕੇ ਖਾ ਗਏ ਇਹਦਾ। ਭੈਣੇ ਮੁਰਗਾ ਮੇਰਾ, ਭੈਣੇ ਮੁਰਗਾ।
ਮੁਰਗਾ ਮੇਰਾ ਤਾਂ ਗਾ ਕੇ ਲੰਘਣਾ ਨੀਲੇ ਕਰਾ ਬੰਦਾ।
ਭੈਣੇ ਕੱਲ ਨੂੰ ਦੇਣੇ ਆ ਨਾ ਨਾ ਭੈਣੇ,
ਹਾਂ, ਐ ਐ ਕਰੇਗਾ।
ਮੁਰਗਾ ਗਾ ਕੇ ਮੇਰਾ ਤਾਂ।
ਮੈਂ ਇਹਦੇ ਨਾਲ ਗੱਲ ਪਾ ਜਾ, ਮੈਂ ਸੁੱਖ ਵਾਲਾ ਮੁਰਗਾ ਖਵਾਉਂਦਾ ਜੇ ਇਹਨੂੰ ਕੋ ਪਾਊਗਾ ਫੇਰ।
ਭੈਣੇ ਕੱਲ ਨੂੰ ਦੇਣੇ ਆ, ਸਿਰਫ ਗਾਉਣਾ ਹੀ ਜਾਂਦੇ ਨੇ, ਐ ਜਾਕੀ ਫਿਰ ਆਏਗਾ ਹੈ ਤੂੰ ਇਹਦੇ। ਚਲੋ।
ਸੱਪ ਮਾੜੇ ਘਰੋਂ ਹੋਊਗਾ, ਜ਼ਹਿਰ ਜੁਰ ਹੈ ਨਹੀਂ ਵਿਚਾਰੇ ਚ, ਖਾਦ ਖਰਾਕ ਮਿਲਦੀ ਨਹੀਂ ਹੋਣੀ। ਜਿਵੇਂ ਤੂੰ ਅੱਜ ਦੁਬਾਰੇ ਚਲੋ, ਦੁਬਾਰੇ ਚਲੋ। ਚੁੱਪ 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 ਚੁੱਪ, ਓਏ ਚੁੱਪ ਓਏ, ਉਹ ਬੰਦ ਕਰਨਾ ਕਰ ਬਲੌਗ ਨੂੰ। ਚੱਲ ਓਏ ਚਲਾ ਦੇ,
ਸੱਭਿਆਚਾਰਕ ਪਰ
ਚੁੱਪ ਕਰੋ।
ਇੱਕ ਮਿੰਟ ਬਈ, ਮੈਂ ਸੈੱਟ ਕਰ ਲਾਂ। ਚਲੋ।
ਸੱਪ ਮਾੜੇ ਘਰੋਂ ਹੋਊਗਾ, ਖਾਦ ਖਰਾਕ ਮਿਲਦੀ ਨਹੀਂ ਹੋਣੀ ਵਿਚਾਰੇ ਨੂੰ, ਤਾਂ ਨਹੀਂ ਡੰਗ ਨੇ ਅਸਰ ਕਰਿਆ। ਬੰਦਿਆਂ ਦੀ ਲਾ ਲਾ ਜਿਵੇਂ ਜਿੰਨਾ ਤਕੜਾ ਬੰਦਾ ਉਹ ਨਹੀਂ ਜ਼ਹਿਰ ਵਾਧੂ ਲਵੇ ਨਹੀਂ ਲੱਗਣ ਦਿੰਦਾ ਕਿਸੇ ਨੂੰ, ਉਹ ਖਾਊ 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 ਕਰੂ, ਐ ਵੀ ਖਾ ਜੂ ਖਾ ਜੂ ਖਾ ਜੂ।
ਆਹ ਗੱਲ ਤੇਰੀ ਪੱਕੀ ਐ।
ਹੈਂ, ਜਿੰਨਾ ਮਾੜਾ ਬੰਦਾ ਉਹ ਚਾਹੇ ਭਾਈ ਇੱਧਰ ਬਿਠਾ ਲਾ ਚਾਹੇ ਉੱਧਰ ਬਿਠਾ ਲਾ, ਜਮਾ ਨਹੀਂ ਬੋਲਦਾ ਵਿਚਾਰਾ। ਹੈਂ, ਨਾਲੇ ਵਿੱਚ ਕੋਈ ਜ਼ਹਿਰ ਨਹੀਂ ਹੋਣੀ, ਮਾੜੇ ਬੰਦੇ 'ਚ ਜ਼ਹਿਰ ਨਹੀਂ ਹੁੰਦੀ। ਹੈ, ਜਿੰਨਾ ਤਕੜਾ ਉਹ ਉਨੀ ਵੱਧ ਕੋਬਰਾ ਉਹ ਉਨੀ ਵੱਧ ਜ਼ਹਿਰ ਹੋਊ, ਮੈਥੋਂ ਅੱਗੇ ਨਾ ਲੰਘ ਜੇ। ਜੈਲਸੀ ਕਰਦਾ ਮਾ- ਤਕੜਾ ਬੰਦਾ, ਮਾੜਾ ਕੀ ਜੈਲਸੀ ਕਰੂ ਵਿਚਾਰਾ, ਉਹਦਾ ਕਹੂ ਯਾਰ ਕੋਈ ਗੱਲ ਨਹੀਂ, ਜਿੱਥੇ ਆਪਾਂ ਖਾਈਏ ਨਾ ਉੱਥੇ ਹੀ ਖਾ ਲੂਗਾ।
ਸਹੀ ਗੱਲ ਆ ਯਾਰਾ ਤੇਰੀ ਇਹ।
ਹੈਂ, ਹਾਂ ਉਮੀ
ਇੱਕ ਮਿੰਟ ਬਈ, ਮੈਂ ਸੀਨ ਦੇ
ਭੈਣ ਦੀ ਮੁੰਡੇ ਮਰਾਵੇ, ਚੁੱਪ ਕਰ। ਇੱਥੋਂ ਚੱਕ ਲਈ, ਆਹੀ ਉਂਗਲੀ ਇੱਥੋਂ ਚੱਕ ਲਈ, ਚੰਗਾ, ਆਹੀ ਉਂਗਲੀ
ਮਾੜਾ ਜਿਹਾ ਢਿੱਲਾ ਕਰੀ
ਹਾਂ ਬਈ, ਇੱਥੋਂ ਚੱਕਾਂਗੇ।
ਇੱਥੋਂ ਚੱਕਿਆ ਜਾਊ। ਇਹਦਾ ਬ- ਲਾਉਂਦੀ ਨਹੀਂ ਉਹ, ਜਾਂ ਬਲੇਡ ਲੈ ਭਾਲ ਕੇ
ਮੇਰੇ ਸਾਲੋ, ਬਲੱਡ ਨਾ ਰੋਵੇ, ਮਾੜਾ ਢਿੱਲਾ ਕਰੀ, ਮਾੜਾ ਢਿੱਲਾ ਕਰ ਦੇ।
ਕਰ ਦੇ।